ਇਹਨੂੰ ਹੀ ਅੰਦਰ ਲਟਾਓ।
ਇੱਕ ਬੇਟਾ ਦੇ ਦੋਵੇਂ ਭੈਣ ਭਰਾ ਉੱਥੇ ਰਹਿ ਗਏ ਸੀ।
ਆਹ ਸੁਰਜੀਤ ਜੀ, ਇਹਨਾਂ ਨੂੰ ਵੀ ਅੰਦਰ ਲੈ ਜਾਓ।
ਗਰੀਬਾਂ ਦੇ ਉੱਪਰ ਮੀਂਹ ਦੀ ਮਾਰ ਵੀ ਪੈ ਰਹੀ ਹੈ ਤੇ ਸਰਕਾਰ ਵੀ ਉਹਨਾਂ ਦੀ ਸਾਰ ਨਹੀਂ ਲੈ ਰਹੀ। ਇੱਕ ਇਹੋ ਜਿਹਾ ਗਰੀਬ ਪਰਿਵਾਰ ਜਿਸ ਦੇ ਵਿੱਚ ਪਰਿਵਾਰਕ ਮੈਂਬਰ ਪਤੀ ਪਤਨੀ ਅਤੇ ਉਹਨਾਂ ਦੀਆਂ ਪੰਜ ਧੀਆਂ ਸੀ। ਘਰ ਦੇ ਵਿੱਚ ਹੀ ਬੈਠ ਕੇ ਉਹ ਰੋਟੀ ਖਾ ਰਹੇ ਸੀ, ਇੱਕੋ ਛੱਤ ਦੇ ਹੇਠ ਸੀ ਅਤੇ ਉਸ ਤੋਂ ਬਾਅਦ ਛੱਤ ਡਿੱਗਦੀ ਹੈ ਅਤੇ ਇੱਕ ਇੱਕ ਕਰਕੇ ਪਤਾ ਲੱਗਦਾ ਹੈ ਕਿ ਕਿੰਨੇ ਹੀ ਜਾਣੇ ਜ਼ਖਮੀ ਹੋ ਗਏ ਅਤੇ ਬਾਰਾਂ ਸਾਲ ਦੀ ਇੱਕ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਸ ਮਾਸੂਮ ਦੀ ਪਛਾਣ ਰਮਨਦੀਪ ਕੌਰ ਦੇ ਵਜੋਂ ਕੀਤੀ ਗਈ ਹੈ, ਜਿਸ ਦੀ ਉਮਰ ਮਹਿਜ਼ ਬਾਰਾਂ ਕੁ ਸਾਲ ਦੀ ਸੀ। ਜ਼ਖਮੀ ਹਾਲਤ ਦੇ ਵਿੱਚ ਹਾਲਾਂਕਿ ਮਾਪਿਓ ਦੇ ਵੱਲੋਂ ਇਸ ਨੂੰ ਬਚਾਉਣ ਦੇ ਲਈ ਹਸਪਤਾਲ ਵੀ ਲਿਜਾਇਆ ਜਾਂਦਾ ਹੈ। ਪਿਤਾ ਜੋ ਕਿ ਪਹਿਲਾਂ ਤੋਂ ਹੀ ਖੁਦ ਅਪਾਹਜ ਨੇ, ਕਿਸੇ ਤਰ੍ਹਾਂ ਦੇ ਨਾਲ ਆਪਣੇ ਘਰ ਪਰਿਵਾਰ ਨੂੰ ਪਾਲ ਰਹੇ ਸੀ, ਪਰ ਇਹ ਛੱਤ ਜਦੋਂ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਡਿੱਗ ਗਈ ਤਾਂ ਇਸ ਪਰਿਵਾਰ ਦੇ ਉੱਪਰ ਹੋਰ ਵੀ ਕਹਿਰ ਢਹਿ ਗਿਆ, ਕਿਉਂਕਿ ਉਹਨਾਂ ਦੀ ਇੱਕ ਮਾਸੂਮ ਬੱਚੀ ਚਲੀ ਗਈ। ਇਹੋ ਜਿਹੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ, ਕਿਉਂਕਿ ਜ਼ਿਆਦਾ ਮੀਂਹ ਦੇ ਚਲਦੇ ਹੋਏ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ। ਬੀਤੇ ਦਿਨ ਇੱਕ ਇਹੀ ਜਿਹੀ ਵੀ ਖਬਰ ਸਾਹਮਣੇ ਆਈ ਜਿੱਥੇ ਹੜ੍ਹ ਆਉਣ ਤੋਂ ਬਾਅਦ ਉੱਥੇ ਦੀ ਕੰਧ ਵੀ ਡਿੱਗ ਗਈ ਅਤੇ ਉੱਥੇ ਬੰਨੇ ਹੋਏ ਸਾਰੇ ਜਾਨਵਰ ਸੀ ਜਿਹੜੇ ਉਹ ਮਰ ਗਏ। ਇਹੋ ਜਿਹੀਆਂ ਕਿੰਨੀਆਂ ਹੀ ਤਸਵੀਰਾਂ ਤੇ ਡਰਾ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਤਾਂ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਦੂਸਰਾ ਪਾਸੇ ਡੈਮਾਂ ਦੇ ਵਿੱਚ ਵੱਧਦੇ ਪਾਣੀ ਨੂੰ ਲੋਕ ਦਿਨ ਰਾਤ ਜਾਗ ਕੇ ਦੇਖ ਰਹੇ ਨੇ। ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਰਾਤਾਂ ਨੂੰ ਉੱਠ ਕੇ ਉਹ ਗਰੁੱਪਾਂ ਦੇ ਵਿੱਚ ਜਾ ਕੇ ਟਾਰਚਾਂ ਮਾਰ-ਮਾਰ ਕੇ ਪਾਣੀ ਦਾ ਲੈਵਲ ਚੈੱਕ ਕਰ ਰਹੇ ਨੇ ਤੇ ਇਸ ਦੇ ਵਿਚਾਲੇ ਇਹੋ ਜਿਹੀਆਂ ਖਬਰਾਂ ਦਾ ਆਉਣਾ।
ਜੋ ਕੁਦਰਤ ਦਾ ਕਹਿਰ ਚੱਲ ਰਿਹਾ ਹੈ, ਕਿੰਨੇ ਦਿਨਾਂ ਤੋਂ ਹੜ੍ਹ ਦਾ ਮਾਹੌਲ ਬਣਿਆ ਪਿਆ, ਲਗਾਤਾਰ ਪੰਜ ਛੇ ਦਿਨਾਂ ਤੋਂ ਬਾਰਿਸ਼ ਜਿਹੜੀ ਆ, ਮੀਂਹ ਲਗਾਤਾਰ ਪੈ ਰਿਹਾ। ਮੀਂਹ ਪੈਣ ਦੇ ਨਾਲ ਪਿੰਡ ਸਠਿਆਲਾ ਤੋਂ ਰਾਜਵਿੰਦਰ ਸਿੰਘ ਅ, ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡਿੱਗੀ ਆ। ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ ਬਾਰਾਂ ਸਾਲ ਦੀ ਜਿਹਦੀ ਡੈਥ ਹੋ ਗਈ ਆ। ਹੁਣੇ ਹੀ ਡਾਕਟਰ ਸਾਹਿਬ ਕੋਲ ਆਏ, ਇਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕੀਤਾ ਤੇ ਪੂਰਾ ਪਰਿਵਾਰ ਦੇ ਪੰਜ ਛੇ ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ, ਇੱਕ ਛੱਤ ਦੇ ਥੱਲੇ, ਜਿਹਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਅ, ਛੱਤ ਦੇ ਥੱਲੇ ਆ ਗਿਆ, ਜਿਹਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਛੱਟ- ਸੱਟਾਂ ਲੱਗੀਆਂ ਨੇ, ਰਾਜਵਿੰਦਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਨੇ, ਇੱਕ ਦੋ ਦੇ ਲੱਤਾਂ ਬਾਹਾਂ ਟੁੱਟੀਆਂ ਨੇ। ਸੋ ਮੈਂ ਇਹਨਾਂ ਨੂੰ ਭਰੋਸਾ ਦਵਾਉਣਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੇ ਵਿੱਚ ਪਰਿਵਾਰ ਦੇ ਨਾਲ ਆ ਤੇ ਪਰਿਵਾਰ ਨੂੰ ਜੋ ਵੀ ਅ, ਮਾਲੀ ਸਹਾਇਤਾ ਬਣਦੀ ਆ, ਅਸੀਂ ਉਹ ਦਵਾਵਾਂਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਇਸ ਹੜ੍ਹ ਦੇ ਮਾਹੌਲ ਤੋਂ ਬਚਾ ਕੇ ਰੱਖੇ, ਸੁੱਖ ਸ਼ਾਂਤੀ ਰੱਖੇ। ਧੰਨਵਾਦ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਮੇਰਾ ਸਾਰਿਆਂ ਨੂੰ ਇਹ ਹੈ ਕਿ ਜਿੱਥੇ ਵੀ ਲੱਗਦਾ ਹੈ ਕਿ ਪਾਣੀ ਦਾ ਸਤਰ ਵੱਧ ਰਿਹਾ ਹੈ ਜਾਂ ਜਿੱਥੇ ਆਪਦੇ ਘਰਾਂ ਦੇ ਵਿੱਚ ਅ, ਛੱਤਾਂ ਕੱਚੀਆਂ ਨੇ, ਇਸ ਗੱਲ ਦਾ ਸੁਚੇਤ ਰਹੋ, ਧਿਆਨ ਰੱਖੋ ਕਿ ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਹੈ, ਕਿ ਜਿੱਥੇ ਖਤਰਾ ਲੱਗਦਾ ਹੈ ਤੇ ਉਹ ਖਾਲੀ ਕਰ ਦੇਣਾ, ਆਪਣੇ ਘਰਾਂ ਨੂੰ ਖਾਲੀ ਕਰਕੇ ਨਾਲ ਦੇ ਕਿਸੇ ਆਂਢ ਗੁਆਂਢ, ਕਿਸੇ ਭੈਣ ਭਰਾ ਦੇ ਘਰ ਦਾ ਇੰਤਜ਼ਾਮ ਕਰ।
ਧੰਨਵਾਦ।
ਛੱਤ ਕੋਲੈਪਸ ਕੀਤੀ ਹੈਗੀ ਹੈ ਸਠਿਆਲੇ 'ਚ। ਸਾਡੇ ਕੋਲ ਟੋਟਲ ਪੰਜ ਮਰੀਜ਼ ਆ ਚੁੱਕੇ ਨੇ ਤੇ ਇੱਕ ਕੈਜੁਅਲਿਟੀ ਹੈ, ਇੱਕ ਬੱਚਾ ਜਿਹੜਾ ਬਾਰਾਂ ਸਾਲ ਦਾ ਜਿਹੜਾ ਬ੍ਰੌਟ ਡੈਡ ਆਇਆ ਹੈ।
ਤੇ ਉਹਦੀ ਅਸੀਂ ਕਾਰਵਾਈ ਪਵਾ ਰਹੇ ਹਾਂ ਔਰ ਬਾਕੀ ਜਿਹੜੇ ਪੇਸ਼ੈਂਟ ਉਹ ਸਟੇਬਲ ਨੇ। ਇੱਕ ਪੇਸ਼ੈਂਟ ਦੇ ਲੱਤ ਦੀ ਹੱਡੀ ਟੁੱਟ ਗਈ ਸੀ, ਉਹਨੂੰ ਆਪਾਂ ਰੈਫਰ ਕਰ ਦਿੱਤਾ।
ਕਿੱਥੇ ਰੈਫਰੈਂਸ ਕੀਤਾ?
ਅੰਮ੍ਰਿਤਸਰ ਰੈਫਰ ਕੀਤਾ ਜੀ, ਗੁਰੂ ਨਾਨਕ ਹਾਇਰ ਸੈਂਟਰ ਤੇ। ਹਾਂਜੀ, ਬਾਕੀ ਪੇਸ਼ੈਂਟ ਸਟੇਬਲ ਹੈ ਜੀ। ਇਹਨੂੰ ਹੀ ਅੰਦਰ ਲਟਾਓ।
ਇੱਕ ਬੇਟਾ ਦੇ ਦੋਵੇਂ ਭੈਣ ਭਰਾ ਉੱਥੇ ਰਹਿ ਗਏ ਸੀ।
ਆ ਸੁਰਜੀਤ ਜੀ, ਇਹਨਾਂ ਨੂੰ ਵੀ ਅੰਦਰ ਲੈ ਕੇ।
ਗਰੀਬਾਂ ਦੇ ਉੱਪਰ ਮੀਂਹ ਦੀ ਮਾਰ ਵੀ ਪੈ ਰਹੀ ਹੈ ਤੇ ਸਰਕਾਰ ਵੀ ਉਹਨਾਂ ਦੀ ਸਾਰ ਨਹੀਂ ਲੈ ਰਹੀ। ਇੱਕ ਇਹੋ ਜਿਹਾ ਗਰੀਬ ਪਰਿਵਾਰ ਜਿਸ ਦੇ ਵਿੱਚ ਪਰਿਵਾਰਕ ਮੈਂਬਰ ਪਤੀ ਪਤਨੀ ਅਤੇ ਉਹਨਾਂ ਦੀਆਂ ਪੰਜ ਧੀਆਂ ਸੀ। ਘਰ ਦੇ ਵਿੱਚ ਹੀ ਬੈਠ ਕੇ ਉਹ ਰੋਟੀ ਖਾ ਰਹੇ ਸੀ, ਇੱਕੋ ਛੱਤ ਦੇ ਹੇਠ ਸੀ ਅਤੇ ਉਸ ਤੋਂ ਬਾਅਦ ਛੱਤ ਡਿੱਗਦੀ ਹੈ ਅਤੇ ਇੱਕ ਇੱਕ ਕਰਕੇ ਪਤਾ ਲੱਗਦਾ ਹੈ ਕਿ ਕਿੰਨੇ ਹੀ ਜਾਣੇ ਜ਼ਖਮੀ ਹੋ ਗਏ ਅਤੇ ਬਾਰਾਂ ਸਾਲ ਦੀ ਇੱਕ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਸ ਮਾਸੂਮ ਦੀ ਪਛਾਣ ਰਮਨਦੀਪ ਕੌਰ ਦੇ ਵਜੋਂ ਕੀਤੀ ਗਈ ਹੈ, ਜਿਸ ਦੀ ਉਮਰ ਮਹਿਜ਼ ਬਾਰਾਂ ਸਾਲ ਦੀ ਸੀ। ਜ਼ਖਮੀ ਹਾਲਤ ਦੇ ਵਿੱਚ ਹਾਲਾਂਕਿ ਮਾਪਿਓ ਦੇ ਵੱਲੋਂ ਇਸ ਨੂੰ ਬਚਾਉਣ ਦੇ ਲਈ ਹਸਪਤਾਲ ਵੀ ਲਿਜਾਇਆ ਜਾਂਦਾ ਹੈ। ਪਿਤਾ ਜੋ ਕਿ ਪਹਿਲਾਂ ਤੋਂ ਹੀ ਖੁਦ ਅਪਾਹਜ ਨੇ, ਕਿਸੇ ਤਰ੍ਹਾਂ ਦੇ ਨਾਲ ਆਪਣੇ ਘਰ ਪਰਿਵਾਰ ਨੂੰ ਪਾਲ ਰਹੇ ਸੀ, ਪਰ ਇਹ ਛੱਤ ਜਦੋਂ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਡਿੱਗ ਗਈ ਤਾਂ ਇਸ ਪਰਿਵਾਰ ਦੇ ਉੱਪਰ ਹੋਰ ਵੀ ਕਹਿਰ ਢਹਿ ਗਿਆ, ਕਿਉਂਕਿ ਉਹਨਾਂ ਦੀ ਇੱਕ ਮਾਸੂਮ ਬੱਚੀ ਚਲੀ ਗਈ। ਇਹੋ ਜਿਹੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿਉਂਕਿ ਜ਼ਿਆਦਾ ਮੀਂਹ ਦੇ ਚਲਦੇ ਹੋਏ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ। ਬੀਤੇ ਦਿਨ ਇੱਕ ਇਹੀ ਜਿਹੀ ਵੀ ਖਬਰ ਸਾਹਮਣੇ ਆਈ ਜਿੱਥੇ ਹੜ੍ਹ ਆਉਣ ਤੋਂ ਬਾਅਦ ਉੱਥੇ ਦੀ ਕੰਧ ਵੀ ਡਿੱਗ ਗਈ ਅਤੇ ਉੱਥੇ ਬੰਨੇ ਹੋਏ ਸਾਰੇ ਜਾਨਵਰ ਸੀ ਜਿਹੜੇ ਉਹ ਮਰ ਗਏ। ਇਹੋ ਜਿਹੀਆਂ ਕਿੰਨੀਆਂ ਹੀ ਤਸਵੀਰਾਂ ਤੇ ਡਰਾ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਤਾਂ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਦੂਸਰਾ ਪਾਸੇ ਡੈਮਾਂ ਦੇ ਵਿੱਚ ਵੱਧਦੇ ਪਾਣੀ ਨੂੰ ਲੋਕ ਦਿਨ ਰਾਤ ਜਾਗ ਕੇ ਦੇਖ ਰਹੇ ਨੇ। ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਰਾਤਾਂ ਨੂੰ ਉੱਠ ਕੇ ਉਹ ਗਰੁੱਪਾਂ ਦੇ ਵਿੱਚ ਜਾ ਕੇ ਟਾਰਚਾਂ ਮਾਰ-ਮਾਰ ਕੇ ਪਾਣੀ ਦਾ ਲੈਵਲ ਚੈੱਕ ਕਰ ਰਹੇ ਨੇ ਤੇ ਇਸ ਦੇ ਵਿਚਾਲੇ ਇਹੋ ਜਿਹੀਆਂ ਖਬਰਾਂ ਦਾ ਆਉਣਾ।
ਜੋ ਕੁਦਰਤ ਦਾ ਕਹਿਰ ਚੱਲ ਰਿਹਾ ਹੈ, ਕਿੰਨੇ ਦਿਨਾਂ ਤੋਂ ਹੜ੍ਹ ਦਾ ਮਾਹੌਲ ਬਣਿਆ ਪਿਆ, ਲਗਾਤਾਰ ਪੰਜ ਛੇ ਦਿਨਾਂ ਤੋਂ ਬਾਰਿਸ਼ ਜਿਹੜੀ ਆ, ਮੀਂਹ ਲਗਾਤਾਰ ਪੈ ਰਿਹਾ। ਮੀਂਹ ਪੈਣ ਦੇ ਨਾਲ ਪਿੰਡ ਸਠਿਆਲਾ ਤੋਂ ਰਾਜਵਿੰਦਰ ਸਿੰਘ ਅ, ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡਿੱਗੀ ਆ। ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ ਬਾਰਾਂ ਸਾਲ ਦੀ ਜਿਹਦੀ ਡੈਥ ਹੋ ਗਈ ਆ। ਹੁਣੇ ਹੀ ਡਾਕਟਰ ਸਾਹਿਬ ਕੋ ਆਏ, ਇਹਨਾਂ ਨੇ ਉਹਨੂੰ ਡੈਡ ਡਿਕਲੇਅਰ ਕੀਤਾ ਤੇ ਪੂਰਾ ਪਰਿਵਾਰ ਦੇ ਪੰਜ ਛੇ ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ, ਇੱਕ ਛੱਤ ਦੇ ਥੱਲੇ, ਜਿਹਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਅ, ਛੱਤ ਦੇ ਥੱਲੇ ਆ ਗਿਆ, ਜਿਹਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਛੱਟ- ਸੱਟਾਂ ਲੱਗੀਆਂ ਨੇ, ਰਾਜਵਿੰਦਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਨੇ, ਇੱਕ ਦੋ ਦੇ ਲੱਤਾਂ ਬਾਹਾਂ ਟੁੱਟੀਆਂ ਨੇ। ਸੋ ਮੈਂ ਇਹਨਾਂ ਨੂੰ ਭਰੋਸਾ ਦਵਾਉਣਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੇ ਵਿੱਚ ਪਰਿਵਾਰ ਦੇ ਨਾਲ ਆ ਤੇ ਪਰਿਵਾਰ ਨੂੰ ਜੋ ਵੀ ਅ, ਮਾਲੀ ਸਹਾਇਤਾ ਬਣਦੀ ਆ, ਅਸੀਂ ਉਹ ਦਵਾਵਾਂਗੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਇਸ ਹੜ੍ਹ ਦੇ ਮਾਹੌਲ ਤੋਂ ਬਚਾ ਕੇ ਰੱਖੇ, ਸੁੱਖ ਸ਼ਾਂਤੀ ਰੱਖੇ। ਧੰਨਵਾਦ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਮੇਰਾ ਸਾਰਿਆਂ ਨੂੰ ਇਹ ਹੈ ਕਿ ਜਿੱਥੇ ਵੀ ਲੱਗਦਾ ਹੈ ਕਿ ਪਾਣੀ ਦਾ ਸਤਰ ਵੱਧ ਰਿਹਾ ਜਾਂ ਜਿੱਥੇ ਆਪਦੇ ਘਰਾਂ ਦੇ ਵਿੱਚ ਅ, ਛੱਤਾਂ ਕੱਚੀਆਂ ਨੇ, ਇਸ ਗੱਲ ਦਾ ਸੁਚੇਤ ਰਹੋ, ਧਿਆਨ ਰੱਖੋ ਕਿ ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਹੈ ਕਿ ਜਿੱਥੇ ਖਤਰਾ ਲੱਗਦਾ ਹੈ ਤੇ ਉਹ ਖਾਲੀ ਕਰ ਦੇਣਾ, ਆਪਣੇ ਘਰਾਂ ਨੂੰ ਖਾਲੀ ਕਰਕੇ ਨਾਲ ਦੇ ਕਿਸੇ ਆਂਢ ਗੁਆਂਢ, ਕਿਸੇ ਭੈਣ ਭਰਾ ਦੇ ਘਰ ਦਾ ਇੰਤਜ਼ਾਮ ਕਰ।
ਧੰਨਵਾਦ।
ਛੱਤ ਕੋਲੈਪਸ ਕੀਤੀ ਹੈਗੀ ਹੈ ਸਠਿਆਲੇ 'ਚ। ਸਾਡੇ ਕੋਲ ਟੋਟਲ ਪੰਜ ਮਰੀਜ਼ ਆ ਚੁੱਕੇ ਨੇ ਤੇ ਇੱਕ ਕੈਜੂਅਲਟੀ ਹੈ, ਇੱਕ ਬੱਚਾ ਜਿਹੜਾ ਬਾਰਾਂ ਸਾਲ ਦਾ ਜਿਹੜਾ ਬ੍ਰੌਡ ਡੈਡ ਆਇਆ ਹੈ ਤੇ ਉਹਦੀ ਅਸੀਂ ਕਾਰਵਾਈ ਪਵਾ ਰਹੇ ਹਾਂ ਔਰ ਬਾਕੀ ਜਿਹੜੇ ਪੇਸ਼ੈਂਟ ਉਹ ਸਟੇਬਲ ਨੇ। ਇੱਕ ਪੇਸ਼ੈਂਟ ਦੇ ਲੱਤ ਦੀ ਹੱਡੀ ਟੁੱਟ ਗਈ ਸੀ, ਉਹਨੂੰ ਆਪਾਂ ਰੈਫਰ ਕਰ ਦਿੱਤਾ।
ਕਿੱਥੇ ਰੈਫਰੈਂਸ ਕੀਤਾ?
ਅੰਮ੍ਰਿਤਸਰ ਰੈਫਰ ਕੀਤਾ ਜੀ, ਗੁਰੂ ਨਾਨਕ ਹਾਇਰ ਸੈਂਟਰ ਤੇ। ਹਾਂਜੀ, ਬਾਕੀ ਪੇਸ਼ੈਂਟ ਸਟੇਬਲ ਹੈ ਜੀ।